ਦਾ। ਔਰ ਇੱਕ ਗੱਲ ਦਾ ਹੋਰ ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ ਕਿ ਜਿੱਥੇ ਤੁਸੀਂ ਇੱਕ ਸ਼ੂਟਿੰਗ ਦਾ ਕੰਮ ਕਰਦੇ ਹੋ, ਡਾਇਰੈਕਟਰ ਹੋ, ਡਾਇਰੈਕਟ ਕਰਦੇ ਹੋ ਬਹੁਤ ਸਾਰੀਆਂ ਚੀਜ਼ਾਂ ਨੂੰ, ਵੀਡੀਓ ਡਾਇਰੈਕਟ ਕਰਦੇ ਹੋ, ਉਸ ਦੇ ਨਾਲ ਨਾਲ ਮੈਨੂੰ ਪਤਾ ਲੱਗਿਆ ਵੀ ਤੁਸੀਂ ਫੋਟੋਗ੍ਰਾਫੀ ਦਾ ਵੀ ਕੰਮ ਕਰਦੇ ਹੋ ਔਰ ਬਹੁਤ ਸਾਰੇ ਘਰਾਂ ਦੇ ਵਿੱਚ ਤੁਸੀਂ ਜਾਂਦੇ ਹੋ, ਮੈਰਿਜ ਫੰਕਸ਼ਨ ਅਟੈਂਡ ਕਰਦੇ ਹੋ, ਜਾਗੋ ਫੰਕਸ਼ਨ ਅਟੈਂਡ ਕਰਦੇ ਹੋ।
ਹਾਂ, ਹਾਂ।
ਔਰ ਉਸ ਦੇ ਨਾਲ ਨਾਲ ਮੈਂ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਚਾਹਾਂਗਾ ਕਿ ਤੁਸੀਂ ਪ੍ਰੀ ਵੈਡਿੰਗ ਦੇ ਵਿੱਚ ਵੀ ਆਪਣੇ ਸ਼ੂਟਿੰਗ ਦੇ ਇਸ ਫੀਲਡ ਨੂੰ, ਆਪਣੇ ਸ਼ੌਂਕ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਿਆ, ਕਿਉਂਕਿ ਜਿਹੜੀ ਪ੍ਰੀ ਵੈਡਿੰਗ ਹੈ ਉਹ ਤਕਰੀਬਨ 5-6 ਸਾਲ ਤੋਂ ਜਿਹੜੀ ਹੈ ਹਾਈਲਾਈਟ ਹੋਈ ਹੈ ਹੁਣ ਤੱਕ। ਔਰ ਮੈਂ ਉਹ ਗੱਲ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰੋ ਕਿ ਤੁਸੀਂ ਪ੍ਰੀ ਵੈਡਿੰਗ ਜਿਹੜੀ ਹੈ ਉਹਦੇ ਵਿੱਚ ਆਪਣੇ ਸ਼ੌਂਕ ਨੂੰ ਕਿਸ ਤਰ੍ਹਾਂ ਪ੍ਰਫੁੱਲਿਤ ਕੀਤਾ।
ਜੀ ਹਾਂ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ।
ਜੀ।
ਇਹ ਜਿਹੜੀ ਮੈਂ ਪਹਿਲਾਂ ਤੁਹਾਨੂੰ ਉਹ ਕਾਂ ਦੀ ਗੱਲ ਦੱਸੀ, ਤੇ ਉਹ ਇੱਕ ਪ੍ਰੀ ਵੈਡਿੰਗ ਦੇ ਵਿੱਚ ਹੀ ਮੈਂ ਇਹ ਵਰਤਣਾ ਸ਼ੁਰੂ ਕੀਤਾ ਸੀ ਸੰਨ 1987 ਦੇ ਵਿੱਚ।
ਜੀ। ਵਾਹ।
ਮੈਂ ਆਪਣੀ ਲਾਈਫ ਦੇ ਵਿੱਚ ਆਪਣੀ ਮੈਰਿਜ ਫਿਲਮਾਂ ਦੇ ਵਿੱਚ 1987 ਤੋਂ ਪ੍ਰੀ ਵੈਡਿੰਗਾਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਤੇ ਇਸੇ ਤਰ੍ਹਾਂ ਹੀ ਸੀ ਕਿ ਜਾਗੋ ਦੀ ਤੁਸੀਂ ਗੱਲ ਕਰਦੇ ਹੋ, ਪਹਿਲਾਂ ਮੈਂ ਤੁਹਾਨੂੰ ਜਾਗੋ ਦਾ ਜਵਾਬ ਦਿੰਦਾ, ਫਿਰ ਮੈਂ ਤੁਹਾਨੂੰ ਪ੍ਰੀ ਵੈਡਿੰਗ ਦਾ ਜਵਾਬ ਦਿੰਦਾ।
ਹਾਂਜੀ।
ਤੇ ਜਾਗੋ ਇਸ ਤਰ੍ਹਾਂ ਸੀ ਕਿ ਅਸੀਂ ਆਪਣੀ ਦਾਦੀ ਮਾਂ ਤੋਂ ਗੱਲਾਂ ਸੁਣਦੇ ਹੁੰਦੇ ਸੀ।
ਜੀ।
ਮੇਰੀ ਮਾਤਾ ਦਾ ਜਨਮ ਵੀ ਪਾਕਿਸਤਾਨ ਦਾ ਸੀਗਾ।
ਜੀ।
ਤੇ ਉਹ ਵੀ ਸਾਨੂੰ ਗੱਲਾਂ ਸੁਣਾਉਂਦੇ ਹੁੰਦੇ ਸੀਗੇ ਕਿ ਪਹਿਲਾਂ ਵਿਆਹਾਂ ਦੇ ਵਿੱਚ ਜਾਗੋ ਕੱਢਣੀ ਨਾਨਕਿਆਂ ਨੇ ਤੇ ਲੋਕਾਂ ਨੂੰ ਸੌਣ ਨਾ ਦੇਣਾ, ਪਨਿਆਲੇ ਭੰਨ ਦੇਣੇ, ਉਹ ਇਸ ਤਰ੍ਹਾਂ ਦੇ ਹਾਸਾ ਮਜ਼ਾਕ ਸਾਰੀ ਰਾਤ ਜਾਗਦੇ ਇੱਕ ਮਨੋਰੰਜਨ ਬਣਾ ਕੇ ਰੱਖਦੇ ਸੀਗੇ। ਤੇ ਅਸੀਂ ਗੱਲਾਂ ਸੁਣਨੀਆਂ ਤੇ ਮੈਨੂੰ ਪਤਾ ਨਹੀਂ ਸੀ ਜਾਗੋ ਕਿੱਦਾਂ। ਉਹਨਾਂ ਕਹਿਣਾ ਦੀਵੇ ਜਗਾ ਲੈਂਦੇ ਸੀਗੇ ਲੋਕ ਗਾਗਰ ਤੇ, ਤੇ ਲੈ ਕੇ ਇੱਦਾਂ ਗਲੀ ਗਲੀ ਫਿਰਨਾ।
ਜੀ।
ਮੈਂ ਕਹਿਣਾ ਮੈਨੂੰ ਪੂਰੀ ਸਮਝ ਨਹੀਂ ਸੀ ਲੱਗਦੀ ਗੱਲ।
ਜੀ।
ਫਿਰ 1980-81 ਦੇ ਵਿੱਚ ਫਿਲਮ ਆਈ ਚੰਨ ਪਰਦੇਸੀ।
ਵਾਹ।
ਚੰਨ ਪਰਦੇਸੀ ਮੈਂ ਫਿਲਮ ਦੇਖਣ ਗਿਆ ਤੇ ਉਹਦੇ ਵਿੱਚ ਜਾਗੋ ਮੈਂ ਦੇਖੀ।
ਅੱਛਾ ਜੀ।
ਉਹਦੇ ਵਿੱਚ ਇੱਕ ਜਾਗੋ ਦਾ ਸੀਨ ਕਾਲਜ ਦੇ ਵਿੱਚ ਉਹਨਾਂ ਨੇ ਪਾਇਆ ਸੀ।
ਹਾਂਜੀ।
ਮੈਂ ਉੱਥੋਂ ਬੈਠੇ ਨੇ ਮਨ 'ਚ ਸੋਚਿਆ, ਯਾਰ ਮੈਂ ਵੀ ਆਪਣੀਆਂ ਇਹ ਫਿਲਮਾਂ ਜਿਹੜੀਆਂ ਲੋਕੀ ਆਪਾਂ ਮੈਰਿਜਾਂ ਦੀਆਂ ਫਿਲਮਾਂ ਬਣਾਉਂਦੇ ਆ, ਕਿਉਂ ਨਾ ਹੋਵੇ ਤੱਥ ਆਪਾਂ ਇਹ ਜਾਗੋ ਦਾ ਵਿੱਚ ਪਾ ਦਈਏ।
ਜੀ। ਜੀ।
ਤੇ ਸੱਚਮੁੱਚ ਮੈਂ ਫਿਰ ਉਸ ਤੋਂ ਬਾਅਦ ਫਿਰ ਲੋਕਾਂ ਨੂੰ ਜਾਗੋ, ਇਹੋ 1987 ਦੇ ਕਰੀਬ ਦੀਆਂ ਹੀ ਗੱਲਾਂ, ਮੈਂ 1987 ਵਿੱਚ ਫਿਰ ਮੈਂ ਆਪਣੀਆਂ ਇਹ ਮੈਰਿਜਾਂ ਦੀਆਂ ਫਿਲਮਾਂ ਦੇ ਵਿੱਚ ਜਾਗੋ ਪਾਤੀ।
ਜੀ।
ਔਰ ਫਿਰ ਮੈਂ ਜਾਗੋ ਜਿਹੜੀ ਪਾਈ ਔਰ ਉਹਨੂੰ ਮੈਂ ਸ਼ੂਟ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ ਜੀ।
ਉਹਨੂੰ ਸ਼ੂਟ ਕਰਨਾ ਬਕਾਇਦਾ ਤੌਰ ਦੇ ਉੱਤੇ, ਨਾਲ ਸਾਊਂਡ ਸੁਣਾ ਕੇ ਤੇ ਨਾਲੋਂ ਨਾਲ ਉਹ ਐਕਟਿੰਗ ਕਰਾਣੀ ਉਹਨਾਂ ਕੋਲੋਂ।
ਜੀ।
ਬਹੁਤ ਹੀ ਲੋਕਾਂ ਨੇ ਇਸ ਗੱਲ ਨੂੰ ਸਲਾਹਿਆ, ਬਹੁਤ ਹੀ ਮੁਹੱਬਤ ਦਿੱਤੀ ਮੈਨੂੰ ਲੋਕਾਂ ਨੇ।
ਜੀ।
ਤੇ ਬਹੁਤ ਹੀ ਮਤਲਬ ਲੋਕ ਮੇਰੇ ਨਾਲ ਪਿਆਰ ਇਸ ਗੱਲ ਦੇ ਵਿੱਚ ਕਰਨ ਲੱਗ ਪਏ। ਤੇ ਉਹ ਮੈਂ ਜਾਗੋ ਦਾ ਵੀ ਸੀਨ ਤੁਹਾਨੂੰ ਛੋਟਾ ਜਿਹਾ ਦਿਖਾ ਦਿੰਦਾ, ਮੈਂ ਕਿੱਦਾਂ ਸ਼ੂਟ ਕਰਦਾ ਹੁੰਦਾ ਸੀਗਾ।
ਜ਼ਰੂਰ।
ਤੇ ਇਹ ਲਓ।
ਜਗਾ ਲਾ ਵੇ ਜਾਗੋ ਆਈ ਆ, ਸ਼ਾਵਾ ਬਈ ਹੁਣ ਜਾਗੋ ਆਈ ਆ। ਲੰਬੜਾਂ ਜੋੜੋ ਜਗਾ ਲਾ ਵੇ ਜਾਗੋ ਆਈ ਆ, ਬੱਲੇ ਬਈ ਹੁਣ ਜਾਗੋ ਆਈ ਆ। ਚੁੱਪ ਕਰ।
ਬੀਬੀ ਮਸਾਂ ਸਵਾਈ ਆ, ਲੋਰੀ ਦੇ ਸਿਪਾਹੀਆ, ਉੱਠ ਖੜੂਗੀ, ਅੜੀ ਕਰੂਗੀ, ਚੱਕਣੀ ਪਊਗੀ, ਜਾਗੋ ਆਈ ਆ। ਬੱਲੇ ਬਈ ਹੁਣ ਜਾਗੋ ਆਈ ਆ, ਰੈਂਚਾ ਜੋਰੋ ਜਗਾ ਲਾ ਵੇ, ਜਾਗੋ ਆਈ ਆ। ਬੱਲੇ ਬਈ ਹੁਣ
ਲੰਬੜਾਂ ਜੋਰੂ ਜਗਾ ਲਾ ਵੇ, ਜਾਗੋ ਆਈ ਆ।
ਸ਼ਾਬਾ ਬਈ ਹੁਣ ਜਾਗੋ ਆਈ ਆ।
ਪੈਂਚਾ ਜੋਰੂ ਜਗਾ ਲਾ ਵੇ, ਜਾਗੋ ਆਈ ਆ।
ਸ਼ਾਬਾ ਬਈ ਹੁਣ ਜਾਗੋ ਆਈ ਆ।
ਬੱਲੇ ਬਈ ਹੁਣ ਜਾਗੋ ਆਈ ਆ।
ਸ਼ਾਬਾ ਬਈ ਹੁਣ ਜਾਗੋ ਆਈ ਆ।
ਨੀ ਆਹ ਕਿਹੜਾ ਸੁੱਤਾ ਪਿਆ ਨੀ? ਨੀ ਇਹ ਤਾਂ ਸੁੱਖੀ ਅਮਲੀ ਐ। ਨੀ ਚੱਕੋ ਨੀ ਇਹਦੀ ਮੰਜੀ, ਮਾਰੋ ਨੀ ਮੂਧੀ। ਏ ਆ ਕੱਚ ਦੇ ਬਚਨ ਵਿੱਚ ਡੋਰੀ ਨੀ ਅਮਲੀ।
ਗਿੱਧਾ ਪਾਉਂਦੀ, ਬੋਲੀ ਪਾਉਂਦੀ, ਖੜੀ ਖੜੀ ਨੂੰ ਔੜੀ।
ਨੀ ਰਾਤੀਂ ਜੱਟ ਹੱਦ ਕਰ ਗਿਆ। ਨੀ ਕੀ ਕਰ ਗਿਆ? ਨੀ ਜਮਾਂ ਹੀ ਹੱਦ ਕਰ ਗਿਆ।
ਨੀ ਕੀ ਕਰ ਗਿਆ? ਪੀ ਗਿਆ ਦਾਲ ਦੀ ਤੌਣੀ, ਨੀ ਰਾਤੀਂ ਜੱਟ ਹੱਦ ਕਰ ਗਿਆ। ਪੀ ਗਿਆ ਦਾਲ ਦੀ ਤੌਣੀ, ਨੀ ਰਾਤੀਂ ਜੱਟ ਹੱਦ ਕਰ ਗਿਆ। ਪੀ ਗਿਆ ਦਾਲ ਦੀ ਤੌਣੀ, ਨੀ ਰਾਤੀਂ ਜੱਟ ਹੱਦ ਕਰ ਗਿਆ। ਪੀ ਗਿਆ ਦਾਲ ਦੀ ਤੌਣੀ, ਨੀ ਰਾਤੀਂ ਜੱਟ ਹੱਦ ਕਰ ਗਿਆ। ਪੀ ਗਿਆ ਦਾਲ ਦੀ ਤੌਣੀ, ਨੀ ਰਾਤੀਂ ਜੱਟ ਹੱਦ ਕਰ ਗਿਆ।
ਵਾਹ ਜੀ ਵਾਹ! ਤਕਰੀਬਨ ਇਹ ਬੜੀ ਪੁਰਾਣੀ ਗੱਲ ਦਾ ਤੁਸੀਂ ਜ਼ਿਕਰ ਸਾਡੇ ਨਾਲ ਸਾਂਝਾ ਕੀਤਾ, ਤਕਰੀਬਨ 30-35 ਸਾਲ ਦੀ ਪੁਰਾਣੀ ਗੱਲ ਹੈ, ਔਰ ਜਿਹੜੀਆਂ ਯਾਦਾਂ ਪੁਰਾਣੀਆਂ ਤੁਸੀਂ ਤਾਜ਼ੀਆਂ ਸਾਨੂੰ ਕਰਵਾ ਦਿੱਤੀਆਂ, ਔਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ ਲਈ ਵੀ ਇਹ ਤੇ ਬਹੁਤ ਵੱਡਾ ਇੱਕ ਮੈਸੇਜ ਤੁਸੀਂ ਸਾਨੂੰ ਦਿੱਤਾ ਹੈ ਆਪਣੇ ਪਿਛੋਕੜ ਦੇ ਨਾਲ ਜੁੜਨ ਦਾ ਤੇ ਆਪਣੇ ਸੱਭਿਆਚਾਰ ਦੇ ਨਾਲ ਜੁੜਨ ਦਾ।